ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਡੇ ਲਈ ਘਈਏ ਅਤੇ ਛੋਲਿਆਂ ਦੀ ਦਾਲ ਦੀ ਜਿਹੜੀ ਰੈਸਪੀ ਆ ਉਹ ਲੈ ਕੇ ਆਏ ਆ। ਆਪਾਂ ਨੇ ਦਾਲ ਆ ਜਿਹੜੀ ਧੋ ਕੇ ਰੱਖ ਲਈ ਸੀ। ਇਹ ਆਪਾਂ ਨੇ ਫਰੈਸ਼ ਘਈਆ ਲਿਆ ਏ। ਘਈਆ ਦੇਖੋ ਇੱਧਰ ਆਪਾਂ ਨੇ ਕੱਟ ਕੇ ਰੱਖ ਲਿਆ ਏ। ਇਹ ਆਪਾਂ ਨੇ ਅੱਜ ਹੀ ਤੋੜ ਕੇ ਲੈ ਕੇ ਆਂਦਾ ਸੀਗਾ ਘਈਆ। ਤੇ ਇੱਧਰ ਆਪਾਂ ਕੁੱਕਰ ਦੇ ਵਿੱਚ ਪਾਣੀ ਆ ਜਿਹੜਾ ਆਪਣਾ ਉਬਾਲਣ ਦੇ ਲਈ ਰੱਖਤਾ ਸੀ। ਪਾਣੀ ਨੂੰ ਉਬਾਲ ਆ ਗਿਆ ਸੀ ਤੇ ਹੁਣ ਆਪਾਂ ਦਾਲ ਆ ਜਿਹੜੀ ਉਹ ਆਪਾਂ ਨੇ ਪਾਣੀ ਦੇ ਵਿੱਚ ਪਾ ਲਈ ਆ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਨੂਣ ਦਾ ਸਿੱਟ ਲਵਾਂਗੇ ਤੇ ਨਾਲ ਹੀ ਆਪਾਂ 2 ਚਮਚੇ ਆ ਜਿਹੜੇ ਹਲਦੀ ਦੇ ਪਾ ਦੇਣੇ ਨੇ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਇਹ ਜਿਹੜੀ ਰੈਸਪੀ ਹੈ ਇਹ ਬਹੁਤ ਹੀ ਵਧੀਆ ਬਣਦੀ ਆ ਤੇ ਖਾਣ ਲਈ ਦੇ ਵਿੱਚ ਵੀ ਬਹੁਤ ਟੇਸਟੀ ਹੁੰਦੀ ਆ। ਤੇ ਗਰਮੀ ਜ਼ਿਆਦਾ ਹੋਣ ਕਰਕੇ ਇਹਦੀ ਤਾਸੀਰ ਆ ਜਿਹੜੀ ਰੈਸਪੀ ਦੀ ਉਹ ਵੀ ਠੰਡੀ ਮੰਨੀ ਜਾਂਦੀ ਆ। ਤੇ ਹੁਣ ਆਪਾਂ ਇਸ ਦੇ ਵਿੱਚ ਇੱਕ ਚਮਚਾ ਜਿਹੜਾ ਦੇਸੀ ਘਿਓ ਦਾ ਐਡ ਕਰ ਦਾਂਗੇ, ਕਿਉਂਕਿ ਦਾਲਾਂ ਹੁੰਦੀਆਂ ਨੇ ਜਿਹੜੀਆਂ ਇਹ ਪ੍ਰੋਟੀਨ ਨਾਲ ਭਰਪੂਰ ਹੁੰਦੀਆਂ ਨੇ ਅਤੇ ਖੁਸ਼ਕ ਹੁੰਦੀਆਂ ਨੇ, ਇਸ ਕਰਕੇ ਆਪਾਂ ਇੱਕ ਚਮਚਾ ਇਹਦੇ ਵਿੱਚ ਘਿਓ ਦਾ ਪਾ ਲਵਾਂਗੇ। ਤੇ 2-3 ਸੀਟੀਆਂ ਮੈਂ ਇਹਦੇ ਤੇ ਲੋ ਫਲੇਮ ਤੇ ਰੱਖ ਕੇ ਗੈਸ ਦੇ ਉੱਪਰ ਇਹਨੂੰ ਵਜਵਾ ਲਈਆਂ ਸੀਗੀਆਂ। ਤੇ ਘਈਆ ਇਹ ਜਿਹੜਾ ਆਪਾਂ ਜਦੋਂ ਆਪਣੀ ਦਾਲ ਰਿੱਝ ਜੂਗੀ ਉਦੋਂ ਆਪਾਂ ਇਹਦੇ ਵਿੱਚ ਐਡ ਕਰਾਂਗੇ। ਦਾਲ ਹੈ ਜਿਹੜੀ ਦਾਲ ਪੱਕਣ ਨੂੰ ਜ਼ਿਆਦਾ ਟਾਈਮ ਲੈਂਦੀ ਹੈ ਤੇ ਘਈਆ ਆਪਣਾ ਬਿਲਕੁਲ ਸੌਫਟ ਤੇ ਕੱਚਾ ਘਈਆ ਸੀਗਾ, ਇਸ ਕਰਕੇ ਇਹ ਮੈਂ ਬਾਅਦ ਵਿੱਚ ਐਡ ਕੀਤਾ ਹੈ। ਤੇ ਹੁਣ ਆਪਾਂ ਇਹਨੂੰ ਇੱਕ ਵਿਸਲ ਮਰਾ ਕੇ ਪਕਾ ਲਵਾਂਗੇ। ਦਾਲ ਆ ਜਿਹੜੀ ਆਪਣੀ ਤਕਰੀਬਨ ਬਣ ਕੇ ਤਿਆਰ ਹੀ ਆ। ਤੇ ਹੁਣ ਆਪਾਂ ਘਈਆ ਹੈ ਜਿਹੜਾ ਇਸ ਨੂੰ ਰਝਾ ਲੈਣਾ। ਤੇ ਹੁਣ ਆਪਾਂ ਦੁਬਾਰਾ ਕੁੱਕਰ ਬੰਦ ਕਰਕੇ ਗੈਸ ਦੇ ਉੱਪਰ ਆਪਾਂ ਇੱਕ ਸੀਟੀ ਇਹਦੀ ਮਰਵਾ ਲਵਾਂਗੇ। ਤੇ ਇੱਧਰ ਆਪਾਂ ਨਾਲ ਦੀ ਨਾਲ ਤੜਕੇ ਦੀ ਤਿਆਰੀ ਆ ਜਿਹੜੀ ਉਹ ਸ਼ੁਰੂ ਕਰ ਲੈਣੀ ਆ। ਆਪਾਂ ਨੇ ਸਰ੍ਹੋਂ ਦਾ ਤੇਲ ਲਿਆ। ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਅੱਧਾ ਚਮਚਾ ਜੀਰੇ ਦਾ ਪਾ ਕੇ ਤੇ ਨਾਲ ਹੀ ਆਪਾਂ ਨੇ ਲਸਣ ਪਾ ਲੈਣਾ। ਲਸਣ ਸੀਗਾ ਜਿਹੜਾ ਇਹ ਆਪਣਾ ਬਰੀਕ ਬਰੀਕ ਸੀਗਾ ਤੇ ਬਰੀਕ ਹੀ ਕੱਟਿਆ ਹੋਇਆ ਸੀ। ਤੇ ਹੁਣ ਆਪਾਂ ਨਾਲ ਹੀ ਇਹਦੇ ਵਿੱਚ ਇੱਕ ਬਾਟੀ ਆ ਜਿਹੜੀ ਆਪਾਂ ਨੇ ਪਿਆਜ਼ ਦੀ ਪਾ ਲਈ ਆ। ਪਿਆਜ਼ ਨੇ ਜਿਹੜੇ ਘੱਟ ਵੱਧ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਇਹ ਜਿਹੜੀ ਦਾਲ ਹੈ ਇਹਦੀ ਆਪਾਂ ਨੇ ਕੰਸਿਸਟੈਂਸੀ ਥੋੜ੍ਹੀ ਜਿਹੀ ਥਿੱਕ ਰੱਖਣੀ ਆ, ਕਿਉਂਕਿ ਜਦੋਂ ਆਪਾਂ ਇਹ ਠੰਡੀ ਹੋਈ ਦਾਲ ਵੀ ਖਾਂਦੇ ਹਾਂ ਤਾਂ ਜਿਹੜੀ ਆਪਾਂ ਇਹ ਥੋੜ੍ਹੀ ਜਿਹੀ ਇਹਨੂੰ ਸਬਜ਼ੀ ਦੀ ਫੋਰਮ ਦਿੱਤੀ ਆ, ਤਾਂ ਕਿ ਜਿਹੜੀ ਇਹ ਦਾਲ ਆਪਣੀ ਰੋਟੀ ਦੇ ਉੱਪਰ ਰੱਖ ਕੇ ਵੀ ਖਾਧੀ ਜਾ ਸਕੇ। ਤੇ ਤੜਕਾ ਜਿਹੜਾ ਆਪਣਾ ਬਰਾਊਨ ਹੋ ਗਿਆ ਸੀਗਾ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਭਰ ਕੇ ਆਪਾਂ ਹਰੀ ਮਿਰਚ ਦਾ ਪਾਇਆ ਤੇ ਨਾਲ ਹੀ ਆਪਾਂ ਨੇ ਪਿਆਜ਼ ਅਤੇ ਅਦਰਕ ਆ ਜਿਹੜਾ ਕੱਟ ਕੇ ਰੱਖਿਆ ਹੋਇਆ ਸੀਗਾ ਉਹ ਪਾ ਲਿਆ ਏ।
ਤੇ ਥੋੜ੍ਹੀ ਦੇਰ ਆਪਾਂ ਹੁਣ ਇਹਨੂੰ ਭੁੰਨ ਲਵਾਂਗੇ। ਆਪਣੇ ਟਮਾਟਰ ਨੇ ਹਲਕੇ ਹਲਕੇ ਸੌਫਟ ਹੋ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ 2 ਚਮਚੇ ਨੇ ਜਿਹੜੇ ਆਪਾਂ ਧਨੀਏ ਪਾਊਡਰ ਦੇ ਪਾ ਲੈਣੇ ਆ। ਤੇ ਇੱਕ ਵਾਰ ਫਿਰ ਤੋਂ ਆਪਾਂ ਨੇ ਇਹ ਜਿਹੜਾ ਸਾਰਾ ਮਸਾਲਾ ਇਹ ਪਕਾ ਲੈਣਾ ਹੈ। ਧਨੀਆ ਪਾਊਡਰ ਆਪਣਾ ਚੰਗੀ ਤਰ੍ਹਾਂ ਪੱਕ ਜਵੇ ਤੇ ਖੁਸ਼ਬੂ ਆ ਜਿਹੜੀ ਇਹਦੀ ਆਉਣ ਲੱਗ ਜਵੇ, ਉਦੋਂ ਤੱਕ ਪਕਾਵਾਂਗੇ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਐਡ ਕਰ ਦੇਣੀ ਆ। ਇਹ ਸਬਜ਼ੀ ਆ ਜਿਹੜੀ ਇਹ ਬਹੁਤ ਹੀ ਵਧੀਆ ਬਣਦੀ ਆ। ਇਹਨੂੰ ਜੇਕਰ ਹਾਰੇ ਦੇ ਉੱਪਰ ਬਣਾਈਏ ਤਾਂ ਵੀ ਇਹ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਤੇ ਦੇਖੋ, ਇੱਧਰ ਆਪਣਾ ਤੜਕਾ ਤਿਆਰ ਆ। ਤੇ ਹੁਣ ਆਪਾਂ ਨੇ ਦਾਲ ਆ ਜਿਹੜੀ ਇਹ ਬਹੁਤ ਆਪਾਂ ਨੇ ਗਾੜ੍ਹੀ ਰੱਖੀ ਆ, ਆਪਾਂ ਨੇ ਜ਼ਿਆਦਾ ਇਹ ਪਤਲੀ ਨਹੀਂ ਰੱਖੀ ਹੈਗੀ। ਤੇ ਇੱਕ ਸਬਜ਼ੀ ਦੀ ਤਰ੍ਹਾਂ ਆਪਾਂ ਇਹਨੂੰ ਇਸਤੇਮਾਲ ਕਰਾਂਗੇ। ਗਰਮ ਹੋਣ ਕਰਕੇ ਥੋੜ੍ਹੀ ਜਿਹੀ ਇਹਦੀ ਕੰਸਿਸਟੈਂਸੀ ਆ ਜਿਹੜੀ ਉਹ ਪਤਲੀ ਆ। ਤੇ ਦੇਖੋ, ਆਪਣੀ ਜਿਹੜੀ ਇਹ ਦਾਲ ਆ ਉਹ ਬਣ ਕੇ ਤਿਆਰ ਹੋ ਗਈ ਆ। ਤੇ ਦਾਲ ਦਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਦਾਲ ਦਾ ਕਲਰ ਆ ਜਿਹੜਾ ਬਹੁਤ ਵਧੀਆ ਆਇਆ ਸੀਗਾ। ਅੰਦਰ ਆਪਣੇ ਸ਼ਾਮ ਦਾ ਟਾਈਮ ਸੀ ਅੰਦਰ, ਇਸ ਕਰਕੇ ਜਿਹੜਾ ਇਹਦਾ ਕਲਰ ਆ ਉਹ ਚੰਗੀ ਤਰ੍ਹਾਂ ਨਜ਼ਰ ਨਹੀਂ ਆਇਆ ਹੈਗਾ। ਤੇ ਆਪਣੀ ਕੈਮਰਾ ਕਲੈਰਿਟੀ ਆ ਜਿਹੜੀ ਥੋੜ੍ਹੀ ਜਿਹੀ ਇੱਦਾਂ ਦੀ ਹੋਈ ਆ। ਤੇ ਦੇਖੋ, ਹੁਣ ਦਾਲ ਆ ਜਿਹੜੀ ਆਪਾਂ ਨੇ ਇਹ ਸਰਵ ਕਰ ਲੈਣੀ ਆ, ਖਾਣ ਦੇ ਲਈ ਤਿਆਰ ਆ। ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ। ਬੈਲ ਆਈਕਨ ਦੇ ਉੱਤੇ ਵੀ ਕਲਿੱਕ ਕਰ ਲਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਪਹਿਲਾਂ ਮਿਲ ਜਵੇ। ਤੁਹਾਨੂੰ ਮੇਰੀਆਂ ਰੈਸਪੀਜ਼ ਕਿੱਦਾਂ ਦੀਆਂ ਲੱਗਦੀਆਂ ਨੇ, ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸੇ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਵੀਡੀਓ ਲੈ ਕੇ ਆਪਾਂ ਆਉਂਦੇ ਰਹਾਂਗੇ। ਇਸ ਲਈ ਚੈਨਲ ਨੂੰ ਆ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਤੁਹਾਡਾ ਮੇਰੀਆਂ ਵੀਡੀਓਜ਼ ਦੇਖਣ ਲਈ ਬਹੁਤ ਬਹੁਤ ਧੰਨਵਾਦ।